ਤੁਹਾਡਾ ਨਾਮ ਕੀ ਹੈ?
सोनी है जी।
ਜਿਹੜੇ ਨੂੰ ਇਹ ਮਾਰਿਆ ਗਿਆ, ਕੀ ਲੱਗਦਾ ਤੁਹਾਡਾ?
मेरा जोर लग गया जी, पीछरा का बेटा।
ਅੱਛਾ, ਕੀ ਗੱਲਬਾਤ ਹੋਈ ਸੀ ਜਿਹੜਾ ਇਹਨੂੰ ਮਾਰਿਆ?
इनकी लड़की का इल्जाम लाया।
ਕਿਸ ਚੀਜ਼ ਦਾ ਇਲਜ਼ਾਮ ਲਗਾਇਆ ਲੜਕੀ ਦਾ?
लड़की का भी इसका ले ले बुरा वो करया।
ਲੜਕੀ ਕਿੰਨੀ ਕੁ ਉਮਰ ਦੀ ਸੀ ਜਿਹਨੂੰ?
होगी 12 साल की।
ਅੱਛਾ ਜੀ, ਤੁਸੀਂ ਮੌਕੇ ਤੇ ਸੀ ਉਦੋਂ ਜਦੋਂ ਇਹ ਮਾਰ ਕੁੱਟ ਹੋਈ ਹੈ?
नहीं जी, मैं बाद में आई हूँ।
ਅੱਛਾ ਜੀ।
बुलाया फोन करके।
ਕਿੰਨੇ ਜਣੇ ਸੀ ਇਹਦੇ ਕੁੱਟਮਾਰ ਕਰਨ ਵਾਲੇ?
पांच जने।
ਇਹਦੇ ਬੱਚੇ ਕਿੰਨੇ ਨੇ ਜਿਹਨੂੰ ਮਾਰੇ?
इसके नहीं है मारना जैसा मैं मरिया।
ਹਾਂ, ਇਸਕੇ ਬੱਚੇ?
इसके बच्चे तीन है।
ਕਿੱਡੇ ਕਿੱਡੇ ਬੱਚੇ ਨੇ?
एक तो लड़की है, 12-13 साल की होगी और ये दो लड़के हैं, लड़का एक।
ਠੀਕ ਹੈ। ਕੀ ਨਾਮ ਹੈ ਤੁਹਾਡਾ?
सोनिया।
ਇਹ ਨਰੇਸ਼ ਤੁਹਾਡਾ ਕੀ ਲੱਗਦਾ ਜੀ?
देवर लग गया जी।
ਕੀ ਗੱਲਬਾਤ ਹੋਈ ਹੈ ਜਿਹੜੀ ਇਹ ਮਾਰਕੁੱਟ ਕਰੀ ਹੈ ਇਸ ਤੋਂ ਬਾਅਦ ਮਾਰਿਆ ਗਿਆ?
जी। कोई बात नहीं थी, कोई गल नहीं थी। बस फोन करके कहाँ बुलाया है, फोन करके बुलाया है और फिर वह महले मीटिंग बनाए बैठे थे। किसी को भी पता कौन था, कोई अड़ोस में पड़ोस में कोई भी नहीं था, हमारे घर पे भी कोई नहीं था। एक ही बस इसकी जनानी जनानी थी, चाहे बच्चे थे। और एकदम ऐ कहना मार कूट लग गए चार पांच आदमी पीछे तै।
ਗੱਲਬਾਤ ਕੀ ਹੋਈ, ਜਿਸ ਗੱਲ ਤੋਂ ਇਹ ਮਾਰਿਆ ਗਿਆ, ਕਾਹਤੋਂ ਮਾਰੇ, ਕੁੱਟ ਕਾਹਤੋਂ ਕਰੀ ਗਈ ਹੈ, ਕੁਝ ਪਤਾ ਲੱਗਿਆ?
कोई गलबात नहीं थी जी, हालती तो कोई बात नहीं थी, कोई चीज़ नहीं थी, कोई कुछ नहीं।
ਪਹਿਲਾਂ ਬਾਤਚੀਤ ਜਿਸ ਤਰ੍ਹਾਂ ਗੁਆਂਢ ਸਾਹਮਣੇ ਘਰ ਆ, ਕੋਈ ਗੱਲਬਾਤ?
नहीं। नहीं नहीं, कोई बातचीत नहीं थी।
ਜਿਨ੍ਹਾਂ ਨੇ ਕੁੱਟਮਾਰ ਕਰੀ ਹੈ, ਜਿਨ੍ਹਾਂ ਨੇ ਮਾਰਿਆ ਵਾ, ਇਹਨਾਂ ਬੰਦਿਆਂ ਦਾ ਨਾਮ ਜਾਣਦੇ ਹੋ ਕੌਣ ਕੌਣ?
हाँ जी।
ਕੀ ਨਾਮ ਨੇ?
एक काला, दीपू, राकेश, सोकी, प्रवीण, रामपाल, फूल की बहू रामकली या राजली।
ਅੱਛਾ, ਇਹਨਾਂ ਨੇ ਉਰੇ ਘਰੇ
रामपाल की बहू, एक मुकेश, काले की बहू। हाँ।
ਇਹਨਾਂ ਵੱਲੋਂ ਇੱਥੇ ਕੁੱਟਮਾਰ ਕਰੀ, ਕਿਸ ਚੀਜ਼ ਨਾਲ ਮਾਰਿਆ ਗਿਆ?
डंडिया गल्ला, गंडासी भी ले रहे थे, वो कुहाड़ा भी ले रहे थे, सब कुछ ले रहे थे, सारे हथियार बटले कर रखे थे उनके। सब गल्ला मारिया।
ਨਰੇਸ਼ ਦੀ ਉਮਰ ਕਿੰਨੀ ਕੁ ਸੀ ਤਕਰੀਬਨ?
उम्र 35 साल।
ਮਾਮਲਾ ਹੋਇਆ ਹੈ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਪਿੰਡ ਬਨਾਰਸੀ ਹੈ ਜੀ। ਤੇ ਮੇਰੇ ਬ੍ਰਦਰ ਜੀ ਇਹਨਾਂ ਨੇ ਮੱਥ ਕੇ ਡੈਥ ਕਰਤੀ ਤੇ ਸੰਦੀਪ।
ਕਿਸ ਤਰ੍ਹਾਂ ਹੋਇਆ, ਕਿਸ ਚੀਜ਼ ਨਾਲ ਹੋਇਆ ਮਰਡਰ?
ਅਸੀਂ ਤਾਂ ਬਾਹਰ ਸੀ ਜੀ, ਸਾਨੂੰ ਨਹੀਂ ਪਤਾ। ਲੇਡੀਜ਼ਾਂ ਦਾ ਫੋਨ ਆਇਆ, ਕਹਿੰਦੇ ਐਂ ਕਰਕੇ ਆਹ ਗੱਲ ਹੋ ਗਈ ਵੀ ਇਹ ਸੱਤ ਛੇ ਸੱਤ ਮੁੰਡੇ ਨੇ, ਬਾਪ ਆ ਉਹਨਾਂ ਦਾ ਤੇ ਤਿੰਨ ਲੇਡੀਜ਼ਾਂ ਨੇ, ਵੀ ਐਂ ਕਰਕੇ।
ਨਹੀਂ, ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ?
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ।
ਕਿਉਂ ਇਹ ਝੰਜਟ ਕਿਉਂ ਪੈਦਾ ਹੋ ਗਿਆ ਇਹ?
ਝੰਜਟ ਦਾ ਕੁਛ ਵੀ ਨਹੀਂ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਪਰਸੋਂ 4-5 ਦਿਨ ਪਹਿਲਾਂ ਕਹਿੰਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨਾ ਮੇਰੇ ਬ੍ਰਦਰ ਨੇ, ਤੇ ਉਹ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੋਣਾ ਵੀ ਅਸੀਂ ਲਵਾਂਗੇ, ਵੀ ਤੈਨੂੰ ਕਿਵੇਂ ਕੀ ਸਿਸਟਮ ਦੀ। ਬਸ ਇਹ ਮੇਨ ਮੁੱਦਾ ਇਹੀ ਹੈ ਜੀ, ਇਹਨਾਂ ਨੇ ਬਹਿਸ ਕੱਢੀ ਹੈ ਬਸ। ਇਹ ਤਾਸ਼ ਖੇਡ ਰਿਹਾ ਸੀ ਮੁੰਡਾ, ਤਾਸ਼ ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ, ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ ਡਰਦਾ ਵੀ ਕਈ ਮੁੰਡੇ ਨੇ ਇਹ, ਉਹ ਅੰਦਰ ਵੜ ਕੇ ਮਾਰਿਆ ਮਤਲਬ।
ਮ੍ਰਿਤਕ ਦਾ ਨਾਮ ਕੀ ਸੀ?
ਨਰੇਸ਼ ਕੁਮਾਰ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਹੈਗੇ ਜੀ 34-35 ਸਾਲ।
ਕੋਈ ਆਈਡੀਆ ਕਿ ਮਾਰਨ ਵਾਲਿਆਂ ਦੇ ਵਿੱਚ ਕੌਣ ਕੌਣ ਨਾਮ ਨੇ?
ਨਾਮ ਸਾਰਿਆਂ ਦੇ ਪਤਾ ਜੀ ਮੈਨੂੰ।
ਕੀ ਕੀ ਨਾਮ ਨੇ?
ਰਾਮਪਾਲ ਹੈ ਜੀ, ਰਕੇਸ਼ ਆ ਉਹਦਾ ਮੁੰਡਾ ਹੈ, ਸੰਦੀਪ ਕਾਲਾ ਕਹਿੰਦੇ ਨੇ, ਤੇ ਉਹਦਾ ਬ੍ਰਦਰ ਹੈ ਦੀਪੂ, ਤੇ ਪ੍ਰਵੀਨ ਹੈ ਜੀ, ਸੋਕੀ ਹੈ।
ਇਹ ਸਾਰੇ ਹੈ ਕਿੱਥੋਂ ਦੇ ਸੀ?
ਬਨਾਰਸੀ ਦੇ ਨੇ ਜੀ, ਤੇ ਉਹਨਾਂ ਦੀ ਮਾਸੀ ਹੈ ਰਾਜਕਲੀ, ਤੇ ਮੁਕੇਸ਼ ਹੈ ਉਹਨਾਂ ਦੀ ਵਾਈਫ ਹੈ ਜੀ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਆ ਜੀ, ਬੰਦਾ ਸਾਡਾ ਗਿਆ ਜੀ, ਸਾਨੂੰ ਇਨਸਾਫ ਦਿਲਾਓ ਵੀ ਅਸੀਂ ਗਰੀਬ ਬੰਦੇ ਆ, ਦਿਹਾੜੀਦਾਰ ਬੰਦੇ ਆ। ਤੇ ਜਿਹੜੀ ਕੱਲ ਨੂੰ ਮ੍ਰਿਤਕ ਦੀ ਕੁੜੀ ਹੈ ਜੀ, ਉਹ ਵੀ ਬਿਮਾਰ ਹੈ, ਕੱਲ ਨੂੰ ਉਹਦਾ ਆਪਰੇਸ਼ਨ ਹੋਣਾ ਜੀ ਦੁਬਾਰੇ, ਉਹਨੂੰ ਲੈ ਕੇ ਜਾਣ ਦੀ ਤਿਆਰੀ ਸੀ ਸਾਡੀ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਮਿਲੇ?
ਪੁਲਿਸ ਨੂੰ ਜੀ ਪਹਿਲਾਂ ਤਾਂ ਗਏ ਸੀ, ਮੈਂ ਤਾਂ ਹੈ ਨਹੀਂ ਤੇ ਮੌਕੇ ਤੇ, ਬ੍ਰਦਰ ਗਏ ਸੀ, ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ, ਕਹਿੰਦਾ ਫਿਰ ਦੇਖਦੇ ਹਾਂ ਅਗਲੀ ਕਾਰਵਾਈ ਤਾਂ ਫਿਰ ਕਰਾਂਗੇ।
ਨਹੀਂ, ਥਾਣਾ ਖਨੌਰੀ ਨੂੰ ਸੂਚਿਤ ਨਹੀਂ?
ਹਾਂਜੀ, ਖਨੌਰੀ ਚ ਗਏ ਸੀ, ਮੈਂ ਤਾਂ ਹੈ ਨਹੀਂ, ਬ੍ਰਦਰ ਗਏ ਹੋਣੇ ਨਾਲ ਲੈ ਕੇ ਉਹਨਾਂ ਨੂੰ, ਨਰੇਸ਼ ਨੂੰ ਜਿਹਦੇ ਸੱਟ ਲੱਗ ਰਹੀ ਸੀ। ਬਾਅਦ ਚ ਵੀ ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ, ਇਹ 'ਚ ਡਾਕਟਰ ਦੇ ਲੈ ਕੇ ਜਾਓ, ਫਿਰ ਬਣਦੀ ਕਾਰਵਾਈ ਫਿਰ ਕਰਾਂਗੇ।
ਬਾਈ ਜੀ, ਅੱਜ ਕੀ ਮਾਮਲਾ ਹੋਇਆ, ਕੀ ਨਾਮ ਹੈ ਤੁਹਾਡਾ?
मेरा नाम प्रदीप है, मैं हरियाणा से हूँ। वो मेरा मामा लगा था, वो आज मेरे तो फोन आया, मैं जाके आया और उनकी स्पेशल फोन करके बुलाया वो। फिर फोन करके घर बुलाया, घर आंदे सात आठ बंदे और तीन लेडीज, उनका घर घुस के और पूरे लठ ईंट जो कुछ है नी पकड़ के सारा को किंचा। ऊपर उसकी वाइफ थी नरेश की, मृत की, उसके भी लठ मारे। अरे एक उसके भाई की लड़की थी, उसके भी बांह पे चोट लग रही है। वह जमा जिंदा जी जमा नू मारो दिया जी जमा वो।
किस गांव का मसला है ये, क्यों हुआ ऐसा मामला?
ये बनारसी गांव का जी।
ऐसा मामला क्यों हुआ ये?
कोई मुद्दा नहीं था जी, कोई कुछ नहीं था, स्पेशल फोन करके बुलाया वो तो, मैंने कहा घर आइयो काम है, और घर आया, बस आंदे सारे सात जने थे, तीन लेडीज थे वो।
मैं ब्रदर।
हाँ जी, क्या नाम है जी आपका?
मेरा नाम पिंकी है।
कौन सा गांव है?
बनारसी गांव है।
क्या बात हुई? जी, किसके साथ हुई है?
मेरा आदमी के साथ। मेरा आदमी जा रहा था ताश खेलण, उनकी फोन करके खुद बुलाया और घर आंदे आ गया था वो। घरां बड़दे पाऊआ थे, आठ नौ जने थे, उनकी डंडियां गेला, मुक्कियां गेला, लातां गेला घर में बड़कर न मारया।
ਮਾਮਲਾ ਕੀ था, क्यों इतनी रंजिश, ये इतना लड़ाई झगड़ा बढ़ गया?
पता नहीं जी, मामला का कोनी पता, वो भी कोनी बोलण दिया उनती, जदे सारे उसके ऊपर पड़ गए, मारण लग गए, कुछ भी कोनी बोलण। बताओ, आप भी पूछा था, मन्ने बेरा कोनी, मन्ने किमें बता दो के बात है, के बात है, कुछ भी नहीं। मैं तो सारे पीटण लग गए, सारे ना घर में बैठ कर जमा आंगन में सारा ना पीटा जी जमा सारे।
उनके साथ कोई दुश्मन। ਜਨਾਬ, ਇੱਕ ਬਨਾਰਸੀ ਦੇ ਵਿੱਚ ਕੋਈ ਘਟਨਾ ਵਾਪਰੀ ਹੈ, ਕੀ ਹੈ ਮਾਮਲਾ?
ਇਹ ਜੀ ਕੱਲ ਸਾਨੂੰ ਇੱਕ ਇੰਟੀਮੇਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ, ਜਿਸ ਵਿੱਚ ਨਰੇਸ਼ ਕੁਮਾਰ ਸਨ of Shri Chand the death ਹੋ ਗਈ ਹੈ। ਜੋ ਅਸੀਂ ਇੱਥੇ ਮੌਕਾ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਧਨਰਾਜ, ਜਿਹੜਾ ਉਹਨਾਂ ਦਾ ਬ੍ਰਦਰ ਹੈ ਨਰੇਸ਼ ਦਾ, ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਵਾਈ ਹੈ, ਜਿਨ੍ਹਾਂ ਨੇ 8-10 ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਰੇਸ਼ ਕੁਮਾਰ ਦਾ ਕਤਲ ਕਰ ਦਿੱਤਾ। ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ FIR ਦਰਜ ਕਰ ਦਿੱਤੀ ਹੈ 302 ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ।
ਸਰ, ਜਿਵੇਂ ਕਿ ਇੱਕ ਲੜਾਈ ਝਗੜੇ ਨੂੰ ਲੈ ਕੇ ਕਤਲ ਹੋ ਜਾਣਾ, ਕੀ ਮੁੱਖ ਕਾਰਨ ਨੇ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਇਹਨਾਂ ਨੇ ਵੱਲੋਂ ਵੀ ਨਹੀਂ ਦੱਸੀ ਗਈ। ਵਜ੍ਹਾ ਰੰਜਿਸ਼ ਹੈ ਜਿਹੜੀ, ਅਸੀਂ ਇਹਦੀ ਤਫਤੀਸ਼ ਦੌਰਾਨ ਤਫਤੀਸ਼ ਦੇਖਦੇ ਹਾਂ ਕੀ ਵਜ੍ਹਾ ਰੰਜਿਸ਼ ਹੈਗੀ ਸੀ।
ਕੀ ਦੋਸ਼ੀਆਂ ਦੀ ਹੁਣ ਤੱਕ ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਹਾਂਜੀ, ਅਸੀਂ ਮਤਲਬ ਰਾਉਂਡ ਅਪ ਕਰ ਰਹੇ ਹਾਂ ਜੀ ਤੇ ਬਾਕੀ ਜਿਹੜੇ ਤੁਹਾਨੂੰ ਵੇਰਵੇ ਬਾਕੀ ਜਲਦ ਦੇਵਾਂਗੇ।
ਸਰ, ਕਿੰਨੇ ਕੁ ਬੰਦਿਆਂ ਨੇ ਇਹਨਾਂ ਨੇ ਨਾਮ ਦਰਜ ਕਰਾਏ ਨੇ, ਕਿੰਨੇ ਕੁ ਬੰਦੇ?
10 ਬੰਦਿਆਂ ਦਾ ਨਾਮ ਦਰਜ ਕੀਤਾ ਜੀ।
ਰਾਉਂਡ ਅਪ ਕਿੰਨੇ ਹੋ ਗਏ ਸਰ?
ਉਹ ਹਜੇ ਤੁਹਾਨੂੰ ਦੱਸ ਦਾਂਗੇ ਜੀ।